ਸਾਡੀ ਇਸ ਵੀਡੀਓ ਦੇ ਨਾਲ ਜੁੜੇ ਸਾਡੇ ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਦੋ ਜਨਵਰੀ ਹੋ ਚੁੱਕੀ ਹੈ ਜੀ ਅੱਜ ਤੇ ਦਸੰਬਰ ਮਹੀਨੇ ਦੀਆਂ ਪੈਨਸ਼ਨਾਂ ਪਾਉਣ ਦਾ ਕੰਮ ਜਾਰੀ ਹੈ ਤੇ ਹੈਂਡੀਕੈਪ ਪੈਨਸ਼ਨਾਂ ਪਾਈਆਂ ਜਾ ਰਹੀਆਂ ਨੇ। ਸੋ ਅੱਜ ਦੀ ਕੀ ਅਪਡੇਟ ਹੈ, ਅੱਜ ਕਿਹੜੇ ਜ਼ਿਲ੍ਹਿਆਂ ਦੇ ਵਿੱਚ ਪੈਨਸ਼ਨ ਦੀ ਕੀ ਅਪਡੇਟਸ ਨੇ, ਤੁਹਾਨੂੰ ਦੱਸਾਂਗੇ। ਉਸ ਤੋਂ ਪਹਿਲਾਂ ਇੱਕ ਤੁਹਾਡੇ ਨਾਲ ਜਿਹੜਾ ਆ ਪੱਤਰ ਸਾਂਝਾ ਕਰ ਰਹੇ ਹਾਂ ਦੋ, ਜਿਹੜਾ ਕਿ ਅਧੀਨ ਸੇਵਾਵਾਂ ਚੋਣ ਬੋਰਡ ਯਾਨੀ ਕਿ ਟ੍ਰਿਪਲ ਐਸ ਬੀ ਬੋਰਡ ਵੱਲੋਂ ਜਾਰੀ ਕੀਤਾ ਗਿਆ। ਪੰਜਾਬ ਦੇ ਵਿੱਚ ਜੋ ਸਰਕਾਰੀ ਭਰਤੀਆਂ ਕੱਢੀਆਂ ਜਾਂਦੀਆਂ ਨੇ, ਉਹਨਾਂ ਰਿਕਰੂਟਮੈਂਟ ਇਹ ਬੋਰਡ ਕਰਦਾ, ਪੰਜਾਬ ਸਰਕਾਰ ਵੱਲੋਂ ਇਹ ਜਿਹੜਾ ਸਥਾਪਿਤ ਕੀਤਾ ਗਿਆ। ਸੋ ਇਹ ਬੋਰਡ ਵੱਲੋਂ ਇੱਕ ਲੈਟਰ ਜਾਰੀ ਕੀਤਾ ਗਿਆ ਜੀ। ਅਧੀਨ ਸੇਵਾਵਾਂ ਚੋਣ ਬੋਰਡ ਵੱਲੋਂ ਚੱਲ ਰਹੀਆਂ ਜੋ ਭਰਤੀਆਂ ਦੇ ਸੰਬੰਧ ਵਿੱਚ ਉਮੀਦਵਾਰਾਂ ਲਈ ਜਾਣਕਾਰੀ ਦੀ ਸਹੂਲਤ ਨੂੰ ਮੁੱਖ ਰੱਖਦੇ ਹੋਏ ਬੋਰਡ ਦਫ਼ਤਰ ਵਿੱਚ ਇੱਕ ਕੰਟਰੋਲ ਰੂਮ ਸਥਾਪਿਤ ਕੀਤਾ ਗਿਆ, ਜਿਸ ਵਿੱਚ ਹੇਠ ਅਨੁਸਾਰ ਫੋਨ ਨੰਬਰਾਂ ਦੀ ਜਿਹੜੀ ਸੋਧ ਕੀਤੀ ਜਾਂਦੀ ਹੈ। ਇਹ ਮੋਬਾਇਲ ਨੰਬਰ ਨੇ, ਦੋ ਨੰਬਰ ਇੱਥੇ ਜਾਰੀ ਕੀਤੇ ਗਏ ਨੇ। ਜਿਹੜੇ ਟ੍ਰਿਪਲ ਐਸ ਬੀ ਬੋਰਡ ਦੇ ਵਿੱਚ ਜਿਹੜੀਆਂ ਰਿਕਰੂਟਮੈਂਟ ਚੱਲਦੀਆਂ ਨੇ, ਜਿਵੇਂ ਕਿ ਹੁਣ ਪਿੱਛੇ ਜੇ ਜਿਹੜੀ ਭਰਤੀ ਨਿਕਲੀ ਸੀ ਸੇਵਾਦਾਰਾਂ ਦੀ, ਚੌਕੀਦਾਰਾਂ ਦੀ, ਸੋ ਭਰਤੀ ਵੀ ਇਹੀ ਬੋਰਡ ਕਰ ਰਿਹਾ। ਸੋ ਪੰਜਾਬ ਦੇ ਵਿੱਚ ਜਿਹੜੇ ਸਾਡੇ ਭੈਣ ਭਰਾ ਉਹਨਾਂ ਭਰਤੀਆਂ ਦੇ ਵਿੱਚ ਜਾਂ ਫਿਰ ਹੋਰ ਵੀ ਜਿਹੜੀ ਭਰਤੀਆਂ ਨੇ ਜਿਹੜਾ ਕਿ ਇਹ ਬੋਰਡ ਕਰਦਾ ਪਿਆ, ਜੇਕਰ ਤੁਸੀਂ ਉਹਦੇ ਵਿੱਚ ਫਾਰਮ ਭਰੇ ਨੇ, ਤੁਹਾਨੂੰ ਕੋਈ ਪਰੇਸ਼ਾਨੀ ਆਉਂਦੀ ਹੈ, ਤੁਹਾਨੂੰ ਕੋਈ ਵੀ ਟੈਕਨੀਕਲ ਇਸ਼ੂ ਆਉਂਦੇ ਨੇ, ਤੁਸੀਂ ਜਿਹੜਾ ਜਾਂ ਇਹਨਾਂ 'ਤੇ ਸੰਪਰਕ ਕਰ ਸਕਦੇ ਆ। ਸੋ ਇਹ ਅਧੀਨ ਸੇਵਾਵਾਂ ਚੋਣ ਬੋਰਡ ਵੱਲੋਂ ਜਿਹੜੇ ਆ ਇਹ ਜਿਹੜੀ ਭਰਤੀ ਦੇ ਰਿਗਾਰਡਿੰਗ ਇਹ ਜਿਹੜੇ ਨੰਬਰ ਜਾਰੀ ਕੀਤੇ ਗਏ ਨੇ, ਕੰਟਰੋਲ ਰੂਮ ਇਹ ਸਥਾਪਿਤ ਕੀਤਾ ਗਿਆ ਜਿਹੜੀ ਜਿਹੜੇ ਉਮੀਦਵਾਰਾਂ ਦੀ ਜਿਹੜੀਆਂ ਮੁਸ਼ਕਲਾਂ ਦਾ ਹੱਲ ਕਰਨ ਲਈ। ਗੱਲ ਜੇਕਰ ਕਰੀਏ ਆਪਾਂ ਪੈਨਸ਼ਨ ਦੀ, ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਇੱਕ ਹੋਰ ਨਵੇਂ ਜ਼ਿਲ੍ਹੇ ਦੇ ਵਿੱਚ ਪੈਨਸ਼ਨ ਜਾਰੀ ਹੋਣ ਦੀ ਸੂਚਨਾ ਹੈ। ਦੋ ਜਨਵਰੀ ਦੋ ਹਜ਼ਾਰ ਪੱਚੀ ਸ਼ੁੱਕਰਵਾਰ ਦਾ ਦਿਨ ਹੈ, ਸਵੇਰ ਦੇ ਲਗਭਗ ਹੁਣ ਨੌ ਵੱਜਣ ਜਾ ਰਹੀ ਹੈ। ਸੋ ਸਾਨੂੰ ਜ਼ਿਲ੍ਹਾ ਰੋਪੜ, ਰੋਪੜ ਜ਼ਿਲ੍ਹੇ ਦੇ ਵਿੱਚ ਔਰ ਰੋਪੜ ਜ਼ਿਲ੍ਹੇ ਦੇ ਜਿਹੜੇ ਹਲਕੇ ਆ ਸ਼੍ਰੀ ਅਨੰਦਪੁਰ ਸਾਹਿਬ, ਸ਼੍ਰੀ ਚਮਕੌਰ ਸਾਹਿਬ, ਮੋਰਿੰਡਾ ਅਤੇ ਨੂਰਪੁਰ ਬੇਦੀ, ਇਹਨਾਂ ਹਲਕਿਆਂ ਦੇ ਅਤੇ ਰੋਪੜ ਜ਼ਿਲ੍ਹੇ ਦੇ ਜਿਹੜੇ ਲਾਭਪਾਤਰੀ ਨੇ, ਸਿਰਫ ਅਤੇ ਸਿਰਫ ਹੈਂਡੀਕੈਪ ਲਾਭਪਾਤਰੀ ਯਾਨੀ ਕਿ ਜਿਹੜੇ ਸਾਡੇ ਦਿਵਿਆਂਗ ਭੈਣ ਭਰਾ ਨੇ, ਉਹ ਆਪਣੇ ਖਾਤੇ ਚੈੱਕ ਕਰ ਸਕਦੇ ਨੇ। ਪੰਦਰਾਂ ਸੌ ਰੁਪਈਆ ਤੁਹਾਡੀ ਪੈਨਸ਼ਨ ਹੈ ਜਿਹੜੀ ਉਹ ਤੁਹਾਡੇ ਖਾਤੇ ਆ ਜਿਹੜੀ ਪਾ ਦਿੱਤੀ ਗਈ ਹੈ ਪੰਜਾਬ ਸਰਕਾਰ ਵੱਲੋਂ। ਅਤੇ ਬਾਕੀ ਜਿਹੜੇ budhapapension ਦੇ ਨੇ ਜਾਂ ਫਿਰ ਸਾਡ ਜਿਹੜੀਆਂ ਸਾਡੀਆਂ ਭੈਣਾਂ ਨੇ ਜਿਨ੍ਹਾਂ ਦੀ ਵਿਧਵਾ ਪੈਨਸ਼ਨਾਂ ਲੱਗੀਆਂ ਹੋਈਆਂ ਨੇ, ਉਹਨਾਂ ਨੂੰ ਅਸੀਂ ਦੱਸ ਦਈਏ ਕਿ ਹਾਲੇ ਤੁਹਾਡੇ ਬਿੱਲ ਪਾਸ ਨਹੀਂ ਹੋਏ ਨੇ। ਬਿੱਲ ਪਾਸ ਹੋਣ 'ਤੇ ਜੋ ਸਾਨੂੰ ਸੂਚਨਾਵਾਂ ਮਿਲਣਗੀਆਂ, ਅਸੀਂ ਤੁਹਾਨੂੰ ਉਸ ਵੇਲੇ ਅਪਡੇਟ ਤੁਹਾਡੇ ਨਾਲ ਸਾਂਝੀ ਕਰਾਂਗੇ। ਉਮੀਦ ਹੈਗੀ ਆ ਕਿ ਜਲਦ ਜਿਹੜੀਆਂ ਨੇ ਬੁਢਾਪਾ ਅਤੇ ਹੋਰ ਪੈਨਸ਼ਨਾਂ ਵੀ ਜਿਹੜੀਆਂ ਜਾਰੀ ਕਰੇਗੀ ਪੰਜਾਬ ਸਰਕਾਰ। ਫਿਲਹਾਲ ਲਗਭਗ ਸਾਰੇ ਜ਼ਿਲ੍ਹਿਆਂ ਦੇ ਵਿੱਚ ਬਿੱਲ ਜਿਹੜੇ ਪਾਸ ਹੋਏ ਸਨ, ਉਹ ਹੋਏ ਸੀਗੇ ਹੈਂਡੀਕੈਪ ਪੈਨਸ਼ਨ ਦੇ, ਅਤੇ ਹੈਂਡੀਕੈਪ ਪੈਨਸ਼ਨਾਂ ਜਿਹੜੀਆਂ ਨੇ ਪਾਈਆਂ ਜਾ ਰਹੀਆਂ ਨੇ ਵੱਖ ਵੱਖ ਜ਼ਿਲ੍ਹਿਆਂ ਦੇ ਵਿੱਚ। ਕੱਲ੍ਹ ਵੀ ਛੇ ਜ਼ਿਲ੍ਹਿਆਂ ਦੇ ਵਿੱਚ ਪੈਨਸ਼ਨਾਂ ਜਾਰੀ ਕਰਤੀਆਂ ਸੀ ਪੰਜਾਬ ਸਰਕਾਰ ਨੇ। ਸੋ ਅੱਜ ਇਹਦੇ ਵਿੱਚ ਇੱਕ ਹੋਰ ਜ਼ਿਲ੍ਹਾ ਜੁੜ ਗਿਆ। ਸੋ ਇਸ ਤੋਂ ਇਲਾਵਾ ਜਿਹੜੇ ਹੋਰ ਜ਼ਿਲ੍ਹੇ ਰਹਿੰਦੇ ਆ, ਅਜੇ ਹਜੇ ਕਾਫੀ ਜ਼ਿਲ੍ਹੇ ਪਏ ਨੇ ਜਿਹੜੇ ਜ਼ਿਲ੍ਹਿਆਂ ਦੇ ਵਿੱਚ ਪੈਨਸ਼ਨਾਂ ਜਾਰੀ ਨਹੀਂ ਹੋਈਆਂ। ਅੱਜ ਦੀ ਤਰੀਕ ਦੇ ਵਿੱਚ ਉਹਨਾਂ ਜ਼ਿਲ੍ਹਿਆਂ ਦੇ ਵਿੱਚ ਵੀ ਪੈਨਸ਼ਨਾਂ ਜਾਰੀ ਹੋ ਜਾਣਗੀਆਂ। ਅਤੇ ਬਾਕੀ ਜਿਹੜੇ ਸਾਡੇ ਭੈਣ ਭਰਾ ਜਿੱਥੋਂ ਸਾਨੂੰ ਦੇਖਦੇ ਨੇ, ਜਿਹੜੇ ਜ਼ਿਲ੍ਹਿਆਂ ਦੇ ਵਿੱਚੋਂ, ਸਾਨੂੰ ਕਨਫਰਮ ਕਰਦੇ ਰਹਿਣਾ, ਕਮੈਂਟ ਦੇ ਵਿੱਚ ਦੱਸਦੇ ਰਹਿਣਾ। ਜੇਕਰ ਤੁਹਾਡੀ ਪੈਨਸ਼ਨ ਆ ਗਈ ਹੈ, ਕਮੈਂਟ ਦੇ ਵਿੱਚ ਸਾਨੂੰ ਕਮੈਂਟ ਦੇ ਵਿੱਚ ਜ਼ਰੂਰ ਦੱਸਿਆ ਕਰੋ, ਤਾਂ ਜੋ ਤੁਹਾਡੇ ਜ਼ਿਲ੍ਹੇ ਦੇ ਵਿੱਚ ਜਿਹੜੇ ਹੋਰ ਭੈਣ ਭਰਾ ਨੇ ਹੈਂਡੀਕੈਪ ਭੈਣ ਭਰਾ ਜਾਂ ਸਾਡੇ ਬਜ਼ੁਰਗ ਨੇ, ਉਹਨਾਂ ਨੂੰ ਜਾਣਕਾਰੀ ਮਿਲਦੀ ਰਹੇ, ਤਾਂ ਕਿ ਤੁਸੀਂ ਉਹਨਾਂ ਨੂੰ ਵੀ ਇਹ ਕਨਫਰਮ ਕਰ ਸਕੋ ਕਿ ਪੈਨਸ਼ਨਾਂ ਜਾਰੀ ਹੋ ਗਈਆਂ ਨੇ। ਬਾਕੀ ਅਸੀਂ ਆਪਣੇ ਪੱਧਰ 'ਤੇ ਕਨਫਰਮ ਅਪਡੇਟ ਕਰਕੇ ਤੁਹਾਨੂੰ ਦੱਸਦੇ ਰਹਿੰਦੇ ਹਾਂ। ਰੋਪੜ ਜ਼ਿਲ੍ਹੇ ਦੇ ਭੈਣ ਭਰਾ ਆਪਣੇ ਜਿਹੜੇ ਹੈਂਡੀਕੈਪ ਕੈਟਾਗਰੀ ਦੇ, ਉਹ ਆਪਣੇ ਜਿਹੜੇ ਆ ਚੈੱਕ ਕਰ ਸਕਦੇ ਨੇ ਅਤੇ ਉਹਨਾਂ ਦੀ ਪੈਨਸ਼ਨ ਪੰਦਰਾਂ ਸੌ ਰੁਪਏ ਜਾਰੀ ਹੋ ਗਈ ਹੈ। ਬਾਕੀ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਅੱਜ ਸ਼ਾਮ ਤੱਕ ਕਾਫੀ ਜ਼ਿਲ੍ਹਿਆਂ ਦੇ ਵਿੱਚ ਅਪਡੇਟ ਆਪਾਂ ਨੂੰ ਮਿਲਣਗੀਆਂ ਪੈਨਸ਼ਨਾਂ ਜਾਰੀ ਹੋਣ ਦੀ, ਉਹ ਅਸੀਂ ਦੁਬਾਰਾ ਆ ਕੇ ਇੱਕ ਵਾਰ ਲਾਈਵ ਤੁਹਾਨੂੰ ਜਾਣਕਾਰੀ ਦਿਆਂਗੇ। ਧੰਨਵਾਦ।